ਤੇ ਜਦੋਂ ਤਰੀਕ ਚੋਂ ਨਿਕਲਦਾ, ਉਹਦੇ ਮਗਰ ਆਪਾਂ ਬੰਦੇ ਲੱਗ ਜਾਂਦੇ ਆ, "तुम आगे बढ़ो, हम तुम्हारे साथ हैं।" ਫਿਰ ਆਪਾਂ ਚਾਹੁੰਦੇ ਕੀ ਹੈ? ਫਿਰ ਕਰ ਲੈਣ ਦੇ ਜਿਹੜਾ ਕੋਈ ਕਰੀ ਜਾਂਦੇ ਨੇ। ਜੇ ਆਪਾਂ ਇਹ ਸਿਸਟਮ ਨੂੰ ਨਾ ਕੰਟਰੋਲ ਕੀਤਾ, ਨਾ ਸਹੀ ਇਨਸਾਨ ਦੀ ਚੋਣ ਕੀਤੀ, ਤੁਹਾਡਾ ਜਿਹੜਾ ਪੰਜਾਬ ਆ ਨਾ, ਇਹ ਵੀ ਯੂਪੀ ਬਿਹਾਰ ਬਣ ਜਾਣਾ। ਆ ਕਾਂਗਰਸ ਵਾਲੇ ਆਗੂ ਨੇ ਅੱਧੀ ਯੂਪੀ ਦਾ ਝੋਨਾ ਪੰਜਾਬ 'ਚ ਲੈ ਕੇ ਵੇਚਿਆ ਕਿ ਨਹੀਂ ਸਾਨੂੰ ਪਤਾ, ਜੇਲ੍ਹ 'ਚ ਤੱਕ ਨੇ। ਹੋਰ ਕਿੰਨੇ ਐਮਐਲਏ ਨੇ ਕੀ ਕੁਛ ਕਰਦੇ ਨੇ? ਲੇਕਿਨ ਜਦੋਂ ਕਚਹਿਰੀਆਂ ਜਾਂਦੇ ਨੇ, ਉਹ ਸਾਰੇ ਕਹਿੰਦੇ ਜਿੰਦਾਬਾਦ, ਜਿੰਦਾਬਾਦ। ਤੇ ਸਾਹਿਬ ਨਾਲ ਸਹੀ ਰਾਤ ਹੁੰਦੇ ਆ, ਰਾਤ ਦੇ 2:30, 3 ਵੱਜ ਜਾਂਦੇ ਨੇ, ਸਵੇਰੇ ਤੜਕੇ 5 ਵਜੇ ਫੇਰ ਹੁਣ, ਕਿਉਂਕਿ ਮੈਂਬਰ ਪਾਰਲੀਮੈਂਟ ਦਾ ਏਰੀਆ ਏਡਾ ਵੱਡਾ ਹੁੰਦਾ, ਕੱਲੇ ਕੱਲੇ ਪਿੰਡ ਹੁਣ ਆਪਣਾ। ਸੋ ਤੁਹਾਡੇ ਜਿਹੜਾ ਪਿੰਡ ਪੰਥਕ ਹੈ ਨਾ, ਮੈਨੂੰ ਯਾਦ ਆ ਨੰਬਰਦਾਰ ਸਾਹਿਬ, ਅਮਰੀਕ ਸਿੰਘ ਆਲੀਆ ਨੂੰ ਤੁਸੀਂ ਜਿਤਾਇਆ ਸੀ। ਉਹ ਕਿਤੇ ਉਹ ਜਿੱਤਣ ਤੋਂ ਬਾਅਦ ਆਇਆ ਨਹੀਂ। ਉਸ ਤੋਂ ਬਾਅਦ ਫਿਰ ਇਹਨਾਂ ਦਾ ਕੋਈ ਪ੍ਰੋਗਰਾਮ ਸੀ ਗੁਰਦੁਆਰੇ 'ਚ, ਮੈਂ ਉਦੋਂ ਰਾਜਨੀਤੀ, ਛੋਟੂ ਸਰਪੰਚ ਕਹਿੰਦਾ, ਪ੍ਰਧਾਨ ਜੀ ਤੇਰੀ ਮੋੜੀਏ, ਕਹਿੰਦਾ ਯਾਰ ਡਰ ਲੱਗਦਾ ਗਲ ਪੈਣਗੇ ਕਹਿੰਦਾ। ਮੈਂ ਕੀ ਰੌਲਾ?
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਦਰਸ਼ਨ ਸਿੰਘ ਸ਼ਿਵਾਲਿਕ ਜਿੰਦਾਬਾਦ। ਸਰਦਾਰ ਰਣਜੀਤ ਸਿੰਘ ਢਿੱਲੋਂ ਜਿੰਦਾਬਾਦ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਹਾਂਜੀ ਢਿੱਲੋਂ ਸਾਹਿਬ, ਹਲਕਾ ਗਿੱਲ ਦੇ ਵੀ ਪਿੰਡਾਂ ਵਿੱਚ ਤੁਸੀਂ ਪ੍ਰਚਾਰ ਕਰ ਰਹੇ ਹੋ, ਕਿੱਦਾਂ ਦਾ ਹੁੰਗਾਰਾ ਮਿਲ ਰਿਹਾ ਜੀ?
ਦੇਖੋ, ਅੱਜ ਸਾਡਾ ਕੁਝ ਛੋਟੇ ਪਿੰਡ ਸਾਡੇ ਰਹਿ ਗਏ ਸੀ, ਉਹਨਾਂ ਪਿੰਡਾਂ ਦੇ ਵਿੱਚ ਹਲਕਾ ਗਿੱਲ ਦੇ ਘੁੰਮ ਰਹੇ ਹਾਂ। ਦਰਸ਼ਨ ਸਿੰਘ ਸ਼ਿਵਾਲਿਕ ਜੀ ਨਾਲ ਨੇ। ਸਾਰੀਆਂ ਸੰਗਤਾਂ ਨਗਰਾਂ ਦੀਆਂ ਮੈਨੂੰ ਨਿੱਜੀ ਤੌਰ ਤੇ ਵੀ ਜਾਣਦੀਆਂ, ਆਪਣੇ ਪਰਿਵਾਰ ਦੇ ਮੈਂਬਰ ਆ, ਮੇਰੇ ਘਰ ਤੋਂ ਬਿਲਕੁਲ ਨਜ਼ਦੀਕ ਦੇ ਪਿੰਡ ਨੇ। ਸਾਰੇ ਹੀ ਸਾਰੇ ਨਗਰ ਦੇ ਲੋਕਾਂ ਦਾ ਫੈਸਲਾ ਹੋਵੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਉਣੀ ਹੈ ਔਰ ਇੱਥੋਂ ਅਕਾਲੀ ਦਲ ਦੀ ਜਿੱਤ ਕਰਾਉਣੀ ਹੈ, ਕਿਉਂਕਿ ਪਿਛਲੇ ਸਾਰੇ ਵੇਖ ਲਏ ਨੇ, ਕਾਂਗਰਸ ਵੀ ਵੇਖ ਲਈ, ਆਪ ਵੀ ਦੇਖ ਲਈ ਆ, ਕਿਸੇ ਨੇ ਕੁਛ ਨਹੀਂ ਸਵਾਰਿਆ। ਕੀਤੇ ਹੋਏ ਵਾਅਦਿਆਂ ਦੇ ਬਿਲਕੁਲ ਵਿਪਰੀਤ ਚੱਲ ਰਹੇ ਨੇ, ਉਲਟ ਚੱਲ ਰਹੇ ਨੇ। ਗੁੰਡਾਗਰਦੀ ਦਾ ਰਾਜ ਹੋ ਗਿਆ, ਲੁੱਟ ਖਸੁੱਟ ਚੱਲ ਰਹੀ ਹੈ, ਗਰੀਬ ਦਾ ਜੀਵਨ ਹੋਰ ਗਰੀਬ ਕੀਤਾ ਜਾ ਰਿਹਾ, ਮਹਿੰਗਾਈ ਵੱਧ ਗਈ ਹੈ। ਇਸ ਕਰਕੇ ਲੋਕ ਔਖੇ ਬਹੁਤ ਨੇ, ਸਤੇ ਬਹੁਤ ਨੇ ਇਹਨਾਂ ਤੋਂ। ਤੇ ਇਸ ਕਰਕੇ ਸਾਰੇ ਦੇ ਸਾਰੇ ਲੋਕ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਨੇ।
ਸਰਦਾਰ ਰਣਜੀਤ ਸਿੰਘ ਜੀ ਢਿੱਲੋਂ ਪਹੁੰਚੇ ਸੀ, ਜਿਨ੍ਹਾਂ ਨੂੰ ਸਾਡੇ ਨਗਰ ਨੇ ਪੂਰਾ
ਵਿਸ਼ਵਾਸ ਦਵਾਇਆ ਕਿ ਸਾਡੀ ਇੱਕ ਇੱਕ ਵੋਟ ਜਿਹੜੀ ਉਹ ਅਕਾਲੀ ਦਲ ਦੇ ਖਾਤੇ ਵਿੱਚ ਜਾਊਗੀ। ਅਸੀਂ ਆਪਣੇ ਪਿੰਡ ਵੱਲੋਂ ਢਿੱਲੋਂ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਅਸੀਂ ਆਪਣੀਆਂ ਜਿਹੜੀਆਂ ਵੋਟਾਂ ਨੇ ਉਹ ਸ਼੍ਰੋਮਣੀ ਅਕਾਲੀ ਦਲ ਦੀਆਂ ਨੇ, ਉਹਨਾਂ ਨੂੰ ਪਾ ਕੇ ਜਿਤਾ ਕੇ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸਾਡੇ ਵੱਡੇ ਭਾਈ ਸਾਹਿਬ ਨੇ ਦੱਸਿਆ ਵੀ ਇਹ ਜਿਹੜਾ ਪਿੰਡ ਆ ਸਾਡਾ, ਇਹ ਪੰਥਕ ਪਿੰਡ ਹੈ। ਸਾਡੇ ਬਜ਼ੁਰਗਾਂ ਨੇ ਬਹੁਤ ਸ਼ਹਾਦਤਾਂ ਅਕਾਲੀ ਦਲ ਵਾਸਤੇ ਕੀਤੀਆਂ ਹੋਈਆਂ। ਸਰਦਾਰ ਲੰਬੜਦਾਰ ਸਾਹਿਬ, ਇਹ ਸਾਡਾ ਧੁਰਾ ਸਾਡੇ ਪਿੰਡ ਦੇ। ਇਸ ਕਰਕੇ ਕੱਲੀ ਕੱਲੀ ਵੋਟ ਸਾਡੀ ਅਕਾਲੀ ਦਲ ਨੂੰ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣਾ ਤਾਂ ਜਿੰਦਾਬਾਦ ਹੀ ਹੈ।
ਹਾਂਜੀ ਲੰਬੜਦਾਰ ਸਾਹਿਬ, ਕੀ ਕਹਿਣਾ ਚਾਹੁੰਦੇ, ਕੀ ਕਹਿਣਾ ਚਾਹੁੰਦੇ ਹੋ?
ਦਰਸ਼ਨ ਸਿੰਘ ਜੀ ਛਪਾਲਕ,
ਰਣਜੀਤ ਸਿੰਘ ਢਿੱਲੋਂ
ਰਣਜੀਤ ਸਿੰਘ ਜੀ ਢਿੱਲੋਂ ਸਾਡੇ ਨਗਰ ਵਿੱਚ ਚੱਲ ਕੇ ਆਏ ਨੇ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਇਹ ਇਲੈਕਸ਼ਨ ਉਹਨਾਂ ਨੂੰ ਇੱਥੋਂ ਜਿਤਾ ਕੇ ਭੇਜਾਂਗੇ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਜਿੰਦਾਬਾਦ।